ਅੱਜ ਵਿਧਾਨ ਸਭਾ ਜਿਮਨੀ ਚੋਣਾਂ ਵਿੱਚ ਜਲੰਧਰ ਵੈਸਟ ਤੋਂ ਉਮੀਦਵਾਰ ਮਹਿੰਦਰ ਭਗਤ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਮਨ ਅਰੋੜਾ, ਸੀਨੀਅਰ ਆਪ ਆਗੂ ਪਵਨ ਕੁਮਾਰ ਟੀਨੂ ਅਤੇ ਮਹਿੰਦਰ ਭਗਤ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਲੰਧਰ ਦੇ ਵੋਟਰਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਆਪ ਸਰਕਾਰ ਦੀ ਇੱਕ ਤਰਫਾ ਜਿੱਤ ਨੂੰ ਲੈ ਕੇ ਕੀ ਕਿਹਾ ਗਿਆ, ਆਓ ਵੇਖਦੇ ਹਾਂ ਪੰਜਾਬ ਖਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਅੱਜ ਜਲੰਧਰ ਵੈਸਟ ਦੇ ਇੱਕ ਇੱਕ ਵੋਟਰ ਦਾ, ਇੱਕ ਇੱਕ ਘਰ ਦਾ, ਜਿਨ੍ਹਾਂ ਨੇ ਇੱਕ ਲੈਂਡਸਲਾਈਡ ਵਿਕਟਰੀ, ਇੱਕ ਬੇਤਹਾਸ਼ਾ, ਇੱਕ ਬਹੁਤ ਹੀ ਵੱਡਾ ਮੈਂਡੇਟ ਸ਼੍ਰੀ ਮਹਿੰਦਰ ਭਗਤ ਜੀ ਨੂੰ ਔਰ ਆਮ ਆਦਮੀ ਪਾਰਟੀ ਨੂੰ ਬਖਸ਼ਿਆ। ਔਰ ਮੈਂ ਇਸ ਦਾ ਸਾਰਾ ਸਿਹਰਾ ਹੈ ਜਿਹੜਾ ਉਹ ਜਿੱਥੇ ਸਾਡੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਵਿਜ਼ਨ ਔਰ ਉਹਨਾਂ ਦੀਆਂ ਪਾਲਿਸੀਆਂ ਦੀ ਨੂੰ, ਸ਼੍ਰੀ ਭਗਵੰਤ ਮਾਨ ਜੀ ਜਿਨ੍ਹਾਂ ਨੇ ਦਿਨ ਰਾਤ ਆਪਣੇ ਪਰਿਵਾਰ ਸਮੇਤ ਇੱਥੇ ਡੇਰੇ ਲਾਏ ਔਰ ਮਿਹਨਤ ਕੀਤੀ, ਔਰ ਸ਼੍ਰੀ ਸੰਦੀਪ ਪਾਠਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਔਰ ਮੈਂਬਰ ਪਾਰਲੀਮੈਂਟ ਸੰਜੇ ਸਿੰਘ ਜੀ, ਸਮੁੱਚੀ ਲੀਡਰਸ਼ਿਪ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਔਰ ਸਭ ਤੋਂ important, last but not the least, ਜਿਹੜੇ ਸਾਡੇ ਸਮੁੱਚੇ ਪੰਜਾਬ ਦੇ ਵਿੱਚੋਂ, ਜਲੰਧਰ ਦੇ ਵਿੱਚੋਂ ਸਾਡੇ ਕੱਲੇ ਕੱਲੇ ਪਾਰਟੀ ਵਰਕਰ ਨੇ, ਵੋਲੰਟੀਅਰ ਨੇ ਨਿਸ਼ਕਾਮ ਸੇਵਾ ਕੀਤੀ ਔਰ ਜਲੰਧਰ ਵੈਸਟ ਦੇ ਸਾਰੇ ਵਰਕਰਸ ਨੇ, ਸਾਰੇ ਵੋਟਰਸ ਨੇ, ਸਮੁੱਚੇ ਜਲੰਧਰ ਨੇ ਜੋ ਮਿਹਨਤ ਕੀਤੀ, ਉਹਦਾ ਅੱਜ ਸਿਲਾ ਜਿਹੜਾ ਉਹਦਾ ਅੱਜ ਇੱਕ ਅ, ਇੱਕ ਰਿਕਾਰਡ ਤੋੜ ਫਤਵੇ ਦੇ ਰੂਪ ਦੇ ਵਿੱਚ ਜੋ ਜਿੱਤ ਅੱਜ ਦਰਜ ਕੀਤੀ ਹੈ ਆਮ ਆਦਮੀ ਪਾਰਟੀ ਨੇ, ਮਹਿੰਦਰ ਭਗਤ ਜੀ ਨੇ। ਮੈਂ ਸਮਝਦਾ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿੰਨ੍ਹਾਂ ਲਫ਼ਜ਼ਾਂ ਦੇ ਨਾਲ ਸਾਰਿਆਂ ਦਾ ਮੈਂ ਧੰਨਵਾਦ ਕਰਾਂ ਔਰ ਮੁਬਾਰਕਬਾਦ ਕਿ ਜਿਨ੍ਹਾਂ ਨੇ ਇੱਕ ਇਹੋ ਜਿਹੀ ਜਿੱਤ ਦਰਜ ਕੀਤੀ ਹੈ ਜਿਹੜੀ ਕਿ ਸ਼ਾਇਦ ਕਦੇ ਜਲੰਧਰ ਦੇ ਇਤਿਹਾਸ ਦੇ ਵਿੱਚ ਨਹੀਂ ਹੋਣੀ ਹੈਗੀ। ਇਹਦੇ ਨਾਲ ਹੀ ਜਿੱਥੇ ਜਿੱਤ ਦਰਜ ਹੋਈ ਹੈ, ਮੈਂ ਸਮਝਦਾ ਕਿ ਇੱਕ ਨਵਾਂ ਇਤਿਹਾਸ, ਨਵਾਂ ਅਧਿਆਇ ਹੈ ਜਿਹੜਾ ਉਹ ਜਲੰਧਰ ਵੈਸਟ ਦਾ ਔਰ ਸਮੁੱਚੇ ਜਲੰਧਰ ਦਾ ਦੀ ਡਿਵੈਲਪਮੈਂਟ ਦਾ, ਸ਼ਰਾਫਤ ਵਾਲੀ ਰਾਜਨੀਤੀ ਦਾ ਔਰ ਅ, ਚੰਗੇ ਕੰਜੀਨੀਅਲ ਐਟਮੋਸਫੀਅਰ ਦਾ ਅ, ਇਤ- ਜਿਹੜਾ ਨਵਾਂ ਇੱਕ ਚੈਪਟਰ ਹੈ ਉਹ ਅੱਜ ਜੁੜਨ ਜਾ ਰਿਹਾ ਹੈ। ਇੱਕ ਬਹੁਤ ਵੱਡਾ, ਇੱਕ ਡਿਸਾਈਸਿਵ, ਇੱਕ ਤਰਫਾ ਮੈਂਡੇਟ ਜਲੰਧਰ ਵੈਸਟ ਦੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਅ, ਔਰ ਭਗਤ ਜੀ ਦੇ ਫੇਵਰ ਦੇ ਵਿੱਚ ਦਿੱਤਾ ਹੈ, ਜਿਹਦੇ ਨਾਲ ਬਾਕੀ ਸਾਰੀਆਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀਆਂ ਪਾਲਿਸੀਜ਼ ਨੂੰ ਦੇਖਦੇ ਹੋਏ, ਭਗਵੰਤ ਮਾਨ ਜੀ ਦੀ ਸਰਕਾਰ ਦੀ ਯੋਗ ਰਹਿਨੁਮਾਈ ਨੂੰ ਦੇਖਦੇ ਹੋਏ, ਡਿਵੈਲਪਮੈਂਟ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ, ਆਉਣ ਵਾਲੀਆਂ ਜਿਹੜੀਆਂ ਚਾਰ ਬਾਈ ਇਲੈਕਸ਼ਨਸ ਨੇ ਔਰ ਉਸ ਤੋਂ ਬਾਅਦ ਫਿਰ ਜਿਹੜੀਆਂ ਲੋਕਲ ਗਵਰਨਮੈਂਟ ਦੀ ਇਲੈਕਸ਼ਨ ਆਉਣੀਆਂ ਨੇ, ਕਾਰਪੋਰੇਸ਼ਨ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੇ ਇਲੈਕਸ਼ਨ ਹੋਣੇ, ਉਹਨਾਂ ਦੇ ਵਿੱਚ ਵੀ ਲੈਂਡਸਲਾਈਡ ਜਿੱਤ ਹੈ ਜਿਹੜੀ, ਇੱਕ ਤਰਫਾ ਜਿੱਤ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦਰਜ ਕਰਨ ਜਾ ਰਹੀ ਹੈ, ਕਿਉਂਕਿ pro people, pro public policies ਨੇ ਤੇ ਜਿਹਦਾ ਇੱਕ ਅੱਜ ਬਹੁਤ ਵੱਡੇ ਪੱਧਰ ਦੇ ਉੱਪਰ ਮੋਹਰ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਉਹ ਲਾ ਦਿੱਤੀ ਹੈ। ਸੋ।
ਕਰਕੇ ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਔਰ ਲੋਕਾਂ ਦੇ ਚਹੇਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਪਿੱਛੇ ਢਾਈ ਸਾਲ ਕੰਮ ਕੀਤੇ ਹਨ, ਲੋਕਾਂ ਨੇ ਉਸ ਤੋਂ ਪ੍ਰਭਾਵਿਤ ਹੋ ਕੇ, ਖੁਸ਼ੀ ਹੋ ਕੇ ਅੱਜ ਜੋ ਇਤਨਾ ਵੱਡਾ ਮੈਂਡੇਟ ਮਿਲਿਆ ਹੈ, ਕੇਵਲ ਤਾਂ ਕੇਵਲ ਉਹਨਾਂ ਦੀ ਬਦੌਲਤ, ਉਹਨਾਂ ਦੇ ਅੱਛੇ ਕੀਤੇ ਕੰਮ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਨੀਤੀਆਂ ਬਣਾਈਆਂ ਨੇ ਲੋਕਾਂ ਵਾਸਤੇ, ਉਹਨਾਂ ਨੂੰ ਵੇਖ ਵੇਖਦੇ ਹੋਏ ਸਾਰਾ ਰਿਜ਼ਲਟ ਆਇਆ ਹੈ। ਮੇਰੇ ਤੋਂ ਪਹਿਲੇ ਅਰੋੜਾ ਜੀ ਨੇ ਬਹੁਤ ਹੀ ਵਿਸਤਾਰ ਦੇ ਨਾਲ ਕੋਈ ਐਸਾ ਪਹਿਲੂ ਨਹੀਂ ਛੱਡਿਆ ਸਰਕਾਰ ਪ੍ਰਤੀ ਔਰ ਇਸ ਇਲਾਕੇ ਪ੍ਰਤੀ। ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਜਲੰਧਰ ਵੈਸਟ, ਜੋ ਸਾਰੇ ਸ਼ਹਿਰ 'ਚ ਬਦਨਾਮ ਏਰੀਆ ਜਾਣਿਆ ਜਾਂਦਾ ਹੈ, ਅਸੀਂ ਨਵੀਂ ਸ਼ੁਰੂਆਤ ਕਰਦੇ ਹੋਏ ਇਸ ਨੂੰ ਅੱਛਾ ਔਰ ਇੱਕ ਸੇਫ ਜ਼ੋਨ ਔਰ ਲੋਕਾਂ ਦਾ ਜੋ ਭਾਈਚਾਰਾ ਹੈ ਉਹ ਇੱਕ ਨਵਾਂ ਐਟਮੋਸਫੇਅਰ ਦਈਏ, ਤਾਂ ਕਿ ਸਾਰੇ ਹੀ ਆਪਸ ਦੇ ਵਿੱਚ ਰਲ ਮਿਲ ਕੇ ਰਹੀਏ ਔਰ ਇੱਥੇ ਕੋਈ ਬੁਰਾਈ ਨਾਂ ਦੀ ਚੀਜ਼ ਨਾ ਰਹਿਣ ਦਈਏ, ਚਾਹੇ ਉਹ ਨਸ਼ਾ ਹੈ, ਚਾਹੇ ਤਸਕਰੀ ਹੈ, ਚਾਹੇ ਕੋਈ ਲਾਟਰੀ ਦੜਾ ਸੱਟਾ ਹੈ, ਉਹਨੂੰ ਖਤਮ ਕਰਾਂਗੇ ਔਰ ਲੋਕਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ, ਅਸੀਂ ਉਹਨੂੰ ਲੈ ਕੇ ਅੱਗੇ ਚੱਲਾਂਗੇ। ਉਹਦੇ ਨਾਲ ਨਾਲ ਅਸੀਂ ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ, ਉਹਦੇ ਨਾਲ ਸਾਡੇ national general secretary doctor Sandeep Pathak ji ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਮਾਈਕਰੋ ਮੈਨੇਜਮੈਂਟ ਕਰਕੇ ਇਤਨਾ ਵੱਡਾ ਜੋ ਇਲੈਕਸ਼ਨ ਅੱਛਾ ਤਰੀਕੇ ਨਾਲ ਲੜਿਆ ਹੈ ਔਰ ਸਾਰੇ ਚੇਅਰਮੈਨ ਸਾਹਿਬਾਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ ਔਰ ਮੈਂਬਰ ਲੋਕ ਸਭਾ ਪਾਰਲੀਮੈਂਟ ਦੇ ਐਮਪੀ ਸਾਹਿਬ, ਸਾਰਿਆਂ ਨੇ, ਵਲੰਟੀਅਰ ਸਾਹਿਬਾਨ ਨੇ ਜੋ ਮਿਹਨਤ ਕੀਤੀ ਹੈ, ਮੈਂ ਤੇ ਇੱਕ ਐਗਜ਼ਾਮਪਲ ਪੇਸ਼ ਕੀਤੀ ਹੈ ਔਰ ਬਾਕੀਆਂ ਪਾਰਟੀਆਂ ਵਾਸਤੇ ਵੀ ਇੱਕ ਐਗਜ਼ਾਮਪਲ ਹੈ ਕਿ ਉਹਨਾਂ ਨੂੰ ਸਾਡੀ ਪਾਰਟੀ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਵਰਕਰ ਕੰਮ ਕਰਦਾ ਹੈ ਔਰ ਕਿਵੇਂ ਆਪਣੀ ਪਾਰਟੀ ਵਾਸਤੇ ਡਿਵੋਟੀ ਹੈ, ਨਿਸਵਾਰਥ ਸੇਵਾ ਕੀਤੀ ਹੈ। ਬਾਕੀ ਜਿਹੜੇ ਪਾਰਟੀਆਂ ਸਾਡੇ ਤੇ ਕਹਿੰਦੀਆਂ ਹਨ ਕਿ ਪੰਦਰਾਂ ਹਜ਼ਾਰ ਤੋਂ ਪੰਤਾਲੀ ਹਜ਼ਾਰ ਕਿਵੇਂ ਹੋਣਗੇ, ਉਹਨਾਂ ਨੂੰ ਅੱਜ ਬਾਕੀ ਰ- ਪਤਾ ਲੱਗ ਜਾਏਗਾ ਕਿ ਪੰਦਰਾਂ ਹਜ਼ਾਰ ਤੋਂ ਪੰਤਾਲੀ ਹਜ਼ਾਰ ਨਹੀਂ, ਅਸੀਂ ਬਵੰਜਾ ਹਜ਼ਾਰ ਕਰ ਦਿੱਤਾ ਹੈ। ਸੋ ਇਸ ਕਰਕੇ ਇਹ ਸਾਰਾ ਜਨਤਾ ਦਾ ਮੈਂਡੇਟ ਹੈਗਾ ਹੈ। ਜਨਤਾ ਪਾਰਟੀ ਦੀਆਂ ਨੀਤੀਆਂ ਉੱਪਰ ਅੱਜ ਵੀ ਉਹਨਾਂ ਨੇ ਜਿਵੇਂ ਕਿਹਾ ਅਰੋੜਾ ਜੀ ਨੇ, ਮਾਨ ਸਾਹਿਬ ਦੀਆਂ ਨੀਤੀਆਂ ਉੱਪਰ ਕੀਤੇ ਕੰਮਾਂ ਉੱਪਰ ਅੱਜ ਜਨਤਾ ਨੇ ਮੋਹਰ ਲਗਾ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਹੋਏਗਾ। ਵਨ ਸਾਈਡਡ ਆਮ ਆਦਮੀ ਪਾਰਟੀ ਜਿੱਤ ਹੋਏਗੀ ਔਰ ਜਲੰਧਰ ਕਾਰਪੋਰੇਸ਼ਨ ਜੋ ਹੈ, ਇੱਥੋਂ ਦਾ ਮੇਅਰ ਜੋ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ।